ਜੰਮੂ ਕਸ਼ਮੀਰ 'ਚ ਪਾਕਿਸਤਾਨੀ ਫੌਜ ਨਾਲ ਲੜਦਿਆਂ ਸ਼ਹੀਦ ਹੋਏ ਤਰਨਤਾਰਨ ਦੇ ਨਾਇਬ ਸੂਬੇਦਾਰ ਪਰਮਜੀਤ ਸਿੰਘ ਦੀ ਛੋਟੀ ਬੇਟੀ ਨੂੰ ਕੁੱਲੂ ਦੇ ਡਿਪਟੀ ਕਮਿਸ਼ਨਰ ਨੇ ਗੋਦ ਲੈ ਲਿਆ। ਡੀ.ਸੀ. ਯੂਨਸ ਖਾਨ ਅਤੇ ਉਹਨਾਂ ਦੀ ਐਸਪੀ ਪਤਨੀ ਅੰਜੁਮ ਆਰਾ ਨੇ ਖੁਸ਼ਦੀਪ ਦੀ ਪੜ੍ਹਾਈ ਲਿਖਾਈ ਦਾ ਸਾਰਾ ਖਰਚ ਉਠਾਉਣ ਦਾ ਜ਼ਿੰਮਾ ਲਿਆ ਹੈ। ਸ਼ਨੀਵਾਰ ਨੂੰ ਡੀ.ਸੀ. ਯੂਨਸ ਖਾਨ ਅਤੇ ਉਹਨਾਂ ਦੀ ਪਤਨੀ ਸ਼ਹੀਦ ਦੇ ਪਰਿਵਾਰ ਨੂੰ ਮਿਲਣ ਲਈ ਪਹੁੰਚੇ। ਉਹਨਾਂ ਨੇ ਖੁਸ਼ਦੀਪ ਦੇ ਨਾਲ ਗੱਲਬਾਤ ਵੀ ਕੀਤੀ। ਐਸਪੀ ਅੰਜੁਮ ਆਰਾ ਨੇ ਕਿਹਾ ਕਿ ਖੁਸ਼ਦੀਪ ਦੀ ਇੱਛਾ ਹੈ ਕਿ ਉਹ ਆਪਣੇ ਪਰਿਵਾਰ ਦੇ ਨਾਲ ਰਹਿਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਉਹ ਬੇਟੀ ਦੀ ਇੱਛਾ ਦਾ ਸਨਮਾਨ ਕਰਦੇ ਹੋਏ ਉਸ ਦੀ ਪੜ੍ਹਾਈ ਲਿਖਾਈ ਦਾ ਖਰਚ ਉਠਾਉਣਗੇ ਤੇ ਜੇਕਰ ਉਸ ਨੂੰ ਆਈਏਐਸ ਜਾਂ ਆਈਪੀਐਸ ਬਣਨ ਦਾ ਸ਼ੌਂਕ ਹੋਵੇਗਾ ਤਾਂ ਉਹ ਇਸ ਇੱਛਾ ਨੂੰ ਵੀ ਪੂਰਾ ਕਰਨਗੇ।
को जैसा भी खुशी को जिस तरह का सपोर्ट चाहिए, फाइनेंशियल, थोड़ा उनको जो भी मतलब मदर की तरह और अपनी बेटी की तरह, उस तरह से जिस तरह का उनको सपोर्ट चाहिए, we will provide her.
मुझे लगा कि मुझे इस फैमिली के लिए आगे आना चाहिए, इस फैमिली को सपोर्ट करना चाहिए, क्योंकि कहीं ना कहीं इमोशनली और बाकी चीज़ों को देखते हुए इस फैमिली को इंसानियत की ज़रूरत है। वैसे हर इंसान की, हर बच्चे की अपनी सोच होती है कि उसको किस साइड आगे जाना है, परंतु मेरी ये सोच है कि उसको कैरियर में जहाँ उसको जाना होगा, डॉक्टर बनना होगा, इंजीनियर बनना होगा, सिविल सर्विस में जाना होगा या खाकी ड्रेस एक्सेप्ट करनी होगी, जिस फील्ड में जाना होगा, मेरी और अंजुम की, मतलब मेरे परिवार की साथ सपोर्ट रहेगी। और
ਗੌਰਤਲਬ ਹੈ ਕਿ ਪਰਮਜੀਤ ਸਿੰਘ ਦੀ ਸ਼ਹੀਦੀ ਦੀ ਖਬਰ ਸੁਣਨ ਤੋਂ ਬਾਅਦ ਡੀ.ਸੀ. ਯੂਨਸ ਖਾਨ ਅਤੇ ਉਹਨਾਂ ਦੀ ਪਤਨੀ ਨੇ ਸ਼ਹੀਦ ਦੀ ਬੇਟੀ ਨੂੰ ਗੋਦ ਲੈਣ ਦਾ ਫੈਸਲਾ ਲਿਆ ਸੀ। ਆਈਪੀਐਸ ਅਤੇ ਆਈਏਐਸ ਜੋੜੇ ਵੱਲੋਂ ਸ਼ਹੀਦ ਦੀ ਬੇਟੀ ਨੂੰ ਗੋਦ ਲੈਣ ਦੇ ਉਪਰਾਲੇ ਦੀ ਹਰ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਮਨਵਿੰਦਰ ਮਿਲਾਪ ਦੇ ਨਾਲ ਵਿਜੇ ਕੁਮਾਰ, Jagbani ਟੀਵੀ।